ਦੋਸਤੋ, ਬੈਲੈਂਸ ਡਾਈਟ ਕੀ ਹੁੰਦੀ ਹੈ ਤੇ ਮੈਂ ਕਿਉਂ ਕਹਿੰਦਾ ਕਿ ਪੰਜਾਬੀ ਥਾਲੀ ਸ਼ਾਇਦ ਦੁਨੀਆ ਦੀ ਸਭ ਤੋਂ ਸੰਪੂਰਨ ਥਾਲੀ ਆ। ਦੇਖੋ, ਫੂਡ ਗਰੁੱਪਸ ਹੁੰਦੇ ਆ, ਫੂਡ ਪਿਰਾਮਿਡਸ ਦੇਖੋ, ਜੋ 6 ਫੂਡ ਗਰੁੱਪਸ ਨੇ, ਸਾਰੇ ਮੌਜੂਦ ਨੇ ਇਹਦੇ ਵਿੱਚ। ਗ੍ਰੇਨਸ ਆ ਗਏ ਜੀ, ਸਬਜ਼ੀ ਆ ਗਈ ਜੀ, ਮਿਲਕ ਪ੍ਰੋਡਕਟਸ ਆ ਗਏ, ਫੈਟ ਐਂਡ ਆਇਲਸ ਆ ਗਏ, ਸੈਲਡਸ ਆ ਗਏ, ਫਰੂਟ ਆ ਗਿਆ, ਸਭ ਕੁਝ ਪੂਰਾ ਜੋ ਫੂਡ ਪਿਰਾਮਿਡਸ ਹੁੰਦੇ ਆ। ਆਲ ਰਾਈਟ, ਮੈਨੂੰ ਦੁਨੀਆ ਦੇ ਹੋਰ ਫੂਡਸ ਦੱਸੋ, ਚਾਹੇ ਕੋਈ ਸਾਊਥ 'ਚ ਚਲਾ ਜਾਵੇ, ਕੋਈ ਇਡਲੀ, ਸਾਂਬਰ, ਡੋਸਾ, ਕੋਈ ਵੈਸਟ 'ਚ ਚਲਾ ਜਾਵੇ, ਕੋਈ ਸੈਂਡਵਿਚ ਆ ਜਾਣ, ਕੋਈ ਐਗ ਬ੍ਰੈਡ ਜਾਂ ਕੁਝ ਵੀ ਦੱਸੋ ਜਿਹਦੇ 'ਚ ਸਾਰੇ ਫੂਡ ਗਰੁੱਪਸ ਪੂਰੇ ਹੋਣ, ਅਨਪ੍ਰੋਸੈਸਡ, ਕੋਈ ਸੌਸਸ ਨਹੀਂ, ਪਿਓਰ ਨੈਚੁਰਲ। ਨੈਚੁਰਲ ਮੀਨਸ ਜਾਂ ਧਰਤੀ 'ਚੋਂ ਜਾਂ ਥਣਾਂ 'ਚੋਂ। ਕੋਈ ਵੀ ਟੀਚਾ ਜ਼ਿੰਦਗੀ 'ਚ, ਪਤਲਾ ਹੋਣਾ, ਭਾਰਾ ਹੋਣਾ, ਮਸਲ ਬਣਾਉਣਾ, ਕਿਸੇ ਬਿਮਾਰੀ ਨਾਲ ਲੜਨਾ, ਤੁਹਾਨੂੰ ਇਹ ਸਾਰੇ ਫੂਡ ਗਰੁੱਪਸ ਦੀ ਜ਼ਰੂਰਤ ਹੈ। ਠੀਕ ਹੈ, ਇਹਦੀ ਮਾਤਰਾ ਵਧਾਈ ਘਟਾਈ ਜਾ ਸਕਦੀ ਆ। ਕਣਕ ਨਹੀਂ ਤਾਂ ਰੋਟੀ ਕਿਸੇ ਹੋਰ ਅਨਾਜ ਦੀ ਲਈ ਜਾ ਸਕਦੀ ਆ, depends on your goals and your blood tests। ਲੇਕਿਨ ਕੁਝ ਵੀ ਟੀਚਾ ਹਾਸਲ ਕਰਨਾ ਨਾ, ਇਹ ਫੂਡ ਗਰੁੱਪਸ ਛੱਡਣੇ ਨਹੀਂ, ਸਿਰਫ ਬਦਲਣੇ ਆ।